ਤੁਸੀਂ ਸਾਰਿਆਂ ਨੇ ਬੜੇ ਮਾਈਨਿਊਟਲੀ ਗਿੱਦੜਵਾਹ ਦੀ ਕੈਂਪੇਨ ਨੂੰ ਅਬਜ਼ਰਵ ਕੀਤਾ ਹੈ ਔਰ ਸਾਰੇ ਕੈਂਡੀਡੇਟਸ ਔਰ ਸਾਰੇ ਪਾਰਟੀਆਂ ਦੀ ਕੈਂਪੇਨ ਨੂੰ ਅਬਜ਼ਰਵ ਕੀਤਾ ਹੈ ਮੈਂ ਮੰਨ ਕੇ ਚੱਲਦਾ ਕਿ ਅੱਜ ਜੋ ਗਿੱਦੜਵਾਹ ਦੇ ਵਿੱਚ ਮਾਹੌਲ ਬਣਿਆ ਪਿਆ ਉਹ ਇੱਕ ਤਰਫਾ ਬਣਿਆ ਪਿਆ ਆਮ ਆਦੀ ਪਾਰਟੀ ਔਰ ਡਿੰਪੀ ਢਿਲੋਂ ਜੀ ਦੇ ਫੇਵਰ ਦੇ ਵਿੱਚ ਬਣਿਆ ਪਿਆ ਕਿਉਂਕਿ ਗਿੱਦੜਵਾਹ ਦੇ ਲੋਕ ਸਮਝ ਚੁੱਕੇ ਨੇ ਕਿ ਜਿਸ ਤਰੀਕੇ ਦੇ ਨਾਲ ਦੋਨੋਂ ਰਵਾਇਤੀ ਪਾਰਟੀਆਂ ਦੇ ਕਾਂਗਰਸ ਔਰ ਬੀਜੇਪੀ ਦੇ ਜੋ ਉਮੀਦਵਾਰ ਨੇ ਇਥੋਂ ਉਹ तकरीबन ਇੱਕ ਜਣਾ 16 ਸਾਲ ਦਾ ਮਨਪੀਤ ਸਿੰਘ ਬਾਦਲ ਸਾਹਿਬ ਅ ਔਰ ਆ ਰਾਜਾ ਬੜਿੰਗੀ 13 ਸਾਲ ਉਹਨਾਂ ਨੇ ਇਥੋਂ ਰਾਜ ਭਾਗ ਦਾ ਭੋਗਿਆ ਪਰ ਗਿੱਦਰਵਾਹਾ ਬੁਨਿਆਦੀ ਕੰਮਾਂ ਦੇ ਲਈ ਬੁਨਿਆਦੀ ਸਹੂਲਤਾਂ ਦੇ ਲਈ ਵੀ ਤਰਸਦਾ ਰਿਹਾ ਤੜਪਦਾ ਰਿਹਾ ਪਰ ਇਹਨਾਂ ਲੀਡਰਸ ਨੇ ਔਰ ਇਹਨਾਂ ਪਾਰਟੀਆਂ ਨੇ ਗਿੱਦਰਵਾਹ ਦੀ ਕੋਈ ਸਾਰ ਨਹੀਂ ਲਈ ਜਾਈ ਅੱਜ ਮੈਂ ਸਮਝਦਾ ਕਿ ਮਾਹੌਲ ਕਿਉਂਕਿ ਡਿਪਟੀ ਲੋਜੀ ਲੋਕਲ ਨੇ ਆ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਨੇ ਦੋ ਵਾਰੀ ਇਥੋਂ ਹਾਰ ਕੇ ਵੀ ਲੋਕਾਂ ਦੇ ਵਿੱਚ ਬੈਠੇ ਨੇ ਔਰ ਜਦ ਕਿ ਦੂਜੇ ਦੋਨੋਂ ਸਾਡੇ ਸਤਕਾਰਯੋਗ ਸਾਫੀ ਰਾਜਾ ਵਰਿੰਗ ਜੀ ਔਰ ਉਹਨਾਂ ਦੇ ਧਰਮਪਤਨੀ ਮੰਤਰੀ ਸਿੰਘ ਜੀ ਬਾਦਲ ਸਾਹਿਬ 30 ਸਾਲ ਦੇ ਕਰੀਬ ਰਾਜ ਕਰਨ ਦੇ ਬਾਵਜੂਦ ਵੀ ਅੱਜ ਵੀ ਉਹ ਗਿੱਦੜਵਾਹ ਦੇ VOTER ਵੀ ਨਹੀਂ ਹੈਗੇ ਸੋ ਜਿਹੜੇ ਲੋਕ 15 15 20 20 ਸਾਲ ਰਾਜ ਭਾਗ ਭੋਗਣ ਤੋਂ ਬਾਅਦ ਆਪ ਇੱਥੇ ਵੋਟ ਵੀ ਬਣਾਉਣੀ ਨਹੀਂ ਜ਼ਰੂਰੀ ਸਮਝਦੇ ਹੈਗੇ ਅੱਜ ਗਿੱਦੜਬਾਹ ਦੇ ਲੋਕ ਇਹ ਮੰਨ ਚੁੱਕੇ ਨੇ ਸਮਝ ਚੁੱਕੇ ਨੇ ਕਿ ਆਪ ਦੀ ਵੋਟ ਬਣਾਈ ਨਹੀਂ ਔਰ ਸਾਡੀ ਵੋਟਾਂ ਨੇ ਜਿਹੜੀਆਂ ਉਹ ਮੰਗਦੇ ਸਰਦੇ ਨੇ ਔਰ ਦੂਜੇ ਪਾਸੇ ਲੋਕ ਇਹ ਵੀ ਸਮਝ ਚੁੱਕੇ ਨੇ ਕਿ ਇੱਕ ਪਾਸੇ ਵੈਸੀ ਇਨ੍ਹਾਂ ਇਨ੍ਹਾਂ ਪਾਰਟੀਆਂ ਔਰ ਇਨ੍ਹਾਂ ਲੀਡਰਸ ਦੀ ਕੰਮ ਕਰਨ ਦੀ ਇੱਛਾ ਸ਼ਕਤੀ ਕਦੇ ਰਹੀ ਨਹੀਂ ਜੇ ਰਹੀ ਹੁੰਦੀ ਤਾਂ ਇਨ੍ਹਾਂ ਨੂੰ ਬਠਿੰਡੇ ਜਾਂ ਲੁਧਿਆਣੇ ਵੱਲੋਂ ਛੱਡ ਕੇ ਨਾ ਜਾਣਾ ਪੈਂਦਾ ਗਿੱਦੜਬਾਹੇ ਨੂੰ ਔਰ ਵੈਸੀ ਵੀ ਲੋਕ ਇਹ ਵੀ ਅੱਜ ਗਿਆਨ ਨੂੰ ਆਪ ਕਹਿੰਦੇ ਨੇ ਜਦੋਂ ਕੈਂਪੇਨ ਦੇ ਵਿੱਚ ਜੰਦੇ ਰਹੇ ਅਸੀਂ ਇਹਨਾਂ तकरीबन 20-22 ਜਨਾਂ ਦੇ ਵਿੱਚ ਕਿ ਅਸੀਂ ਜੇ ਇਹਨਾਂ ਨੂੰ ਵੋਟ ਪਾ ਵੀ ਦਵਾਂਗੇ ਤੇ ਇਹਨਾਂ ਦਾ ਬਾਅਦ ਦੇ ਵਿੱਚ ਜਦੋਂ ਕੰਮ ਨੂੰ ਜਾਵਾਂਗੇ ਬਹਾਨਾ ਇੱਕੋ ਹੀ ਹੋਣਾ ਹੈ ਕਿ ਜੀ ਅਸੀਂ ਕਿਹੜਾ ਸਰਕਾਰ ਦੇ ਵਿੱਚ ਅਸੀਂ ਤੁਹਾਡੇ ਕੰਮ ਕਿਵੇਂ ਕਰਾਈਏ ਸੋ ਲੋਕੀ ਸਾਰੀਆਂ ਗੱਲਾਂ ਸਮਝ ਚੁੱਕੇ ਨੇ ਔਰ ਦੂਜੇ ਪਾਸੇ ਆਮ ਆਦੀ ਪਾਰਟੀ ਆਮ ਆਦੀ ਪਾਰਟੀ ਦੀ ਸਰਕਾਰ ਦਿਮਪੀ ਢਲੋਜੀ ਕਿ ਹਜੇ ਇਲੈਕਸ਼ਨ ਅਨਾਉਂਸ ਵੀ ਨਹੀਂ ਹੋਈ ਸੀਗੀ तकरीबन 250 ਕਰੋੜ ਤੋਂ ਵੱਧ ਦੇ ਕੰਮ ਨੇ ਜਿਹੜੇ ਉਹ ਉਹਨਾਂ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਉੱਪਰ ਕੰਮਾਂ ਦੀ ਪਛਾਣ ਕਰਕੇ ਉਹਨਾਂ ਦੇ ਐਸਟੀਮੇਟਸ ਬਣਵਾ ਕੇ तकरीबन 100 ਕਰੋੜ ਪਲੱਸ ਦੇ ਜਿਹੜੇ ਕੰਮ ਨੇ ਉਹ ਚੱਲ ਰਹੇ ਨੇ ਸੋ ਜਿਵੇਂ ਬਾਕੀ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੀ ਢੇਰੀ ਚੱਲ ਰਹੀ ਹੈ ਉਸੇ ਡਿਵੈਲਪਮੈਂਟ ਦੀ ਢੇਰੀ ਨੂੰ ਗਿੱਦੜਵਾਹ ਦੇ ਵਿੱਚ ਚਲਾਉਣ ਦੇ ਲਈ ਇੱਥੋਂ ਦੇ ਲੋਕ ਨੇ ਜਿਹੜੇ ਉਹ ਮਨ ਬਣਾਈ ਬੈਠੇ ਨੇ ਔਰ ਉਹ ਤੋਂ ਇਲਾਵਾ ਜਿਹੋ ਜੀ ਬੜੇ ਕਈ ਇਸ ਇਲੈਕਸ਼ਨ ਦੇ ਵਿੱਚ ਕਈ ਚੰਗੀਆਂ ਮਾੜੀਆਂ ਮਿੱਠੀਆਂ ਖੱਟੀਆਂ ਮਿੱਠੀਆਂ ਯਾਦਾ 2022 ਦਿਨਾਂ ਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਰਹੀਆਂ ਇਸ ਕੈਂਪੇਨ ਦੇ ਵਿੱਚ ਰਹੀਆਂ ਅੱਜ ਲਾਸਟ ਡੇ ਹੈ ਕੈਂਪੇਨਿੰਗ ਦਾ 2 ਘੰਟੇ ਬਾਅਦ ਕੈਂਪੇਨ ਹੈ ਜਿਹੜੀ ਉਹ ਬੰਦ ਹੋ ਜਾਣੀ ਆ ਪਰ ਕਈ ਬਿਆਨਬਾਜ਼ੀਆਂ ਜਿਹੜੀਆਂ ਹੁੰਦੀਆਂ ਰਹੀਆਂ ਜਿਹਦੇ ਵਿੱਚ ਜੇ ਆਪਾਂ ਰਾਜਾ ਵੜਿੰਗ ਜੀ ਦੀ ਗੱਲ ਕਰ ਲਈਏ ਜਾਂ ਪਿਛਲੇ ਦਿਨਾਂ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਸਾਹਿਬ ਜਿਸ ਤਰੀਕੇ ਦੇ ਨਾਲ ਉਹ ਲੋਕਾਂ ਨੂੰ ਕੋਈ ਨੌਕਰੀਆਂ ਦੇ ਜ਼ਰੀਏ ਬੀਐਸਐਫ ਸੀਆਰਪੀਐਫ ਦੇ ਵਿੱਚ ਲੋਕਾਂ ਨੂੰ ਪਰਮਾਉਂਦੇ ਦੇਖਿਆ ਪਰ ਲੋਕਾਂ ਨੇ ਉਹਨਾਂ ਨੂੰ ਮੂੰਹ ਤੀ ਕਰਾ ਦਾ ਜਵਾਬ ਦਿੱਤਾ ਇਸੇ ਤਰੀਕੇ ਨਾਲ ਰਾਜਾ ਵੜਿੰਗ 50-50000 ਰੁਪਏ ਵੋਟਰ ਨੂੰ ਲਾਲਚ ਦੇ ਕੇ ਉਹਨਾਂ ਦਾ ਜ਼ਮੀਰ ਖਰੀਦਣ ਦੇ ਚੱਕਰਾਂ ਦੇ ਵਿੱਚ ਪਏ ਸੀਗੇ ਹੁਣ ਵੀ ਪਿਛਲੇ ਦੋ ਦਿਨਾਂ ਤੋਂ ਕਾਂਗਰਸ ਪਾਰਟੀ ਵੱਲੋਂ ਕੋਸ਼ਿਸ਼ ਚੱਲ ਰਹੀ ਹੈ ਕੱਲ ਵੀ ਜੋ ਮੈਨੂੰ ਪਤਾ ਲੱਗਿਆ ਅੱਜ ਵੀਡੀਓ ਨੇ ਕੋ ਸਾਥੀਆਂ ਤੋਂ ਕੱਲ ਵੀ ਇੱਕ ਰਾਜਾ ਵੜਿੰਗ ਦੇ ਸਾਥੀ ਇੱਕ ਗੱਡੀ ਔਰ ਕੈਸ਼ ਪੇਮੈਂਟ ਦੇ ਨਾਲ ਫੜੇ ਗਏ ਨੇ ਜਿਹੜੇ ਕਿ ਵੋਟਾਂ ਖੀਦ ਦੇ ਫੜਦੇ ਸੀਗੇ ਪਰ ਮੈਂ ਇਹਨਾਂ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹਣਾ ਕਿ ਜ਼ਮੀਰ ਤੁਹਾਡੇ ਵਰਗੇ ਲੀਡਰਾਂ ਦਾ ਵਿਕਾਉ ਹੋ ਸਕਦਾ ਅੱਜ ਦੇ ਤਰੀਕ ਦੇ ਵਿੱਚ ਵੋਟਰ ਦਾ ਵਿਕਾਉ ਨਹੀਂ ਹੈਗਾ ਜਿੰਨਾ ਮਰਜ਼ੀ ਕੋਸ਼ਿਸ਼ਾਂ ਕਰ ਲੈਣ ਲੋਕ ਮਨ ਬਣਾਈ ਬੈਠੇ ਨੇ ਕਿ ਡਿੰਪੀ ਢੱਲੋ ਜੀ ਨੇ ਦਿੱਤਾ ਕਿ ਬਦਾਂ ਸਭ ਜੇ ਕੋੜੀ ਭੇਜਣਾ ਔਰ ਇੱਕ ਹੋਰ ਬਹੁਤ ਹੀ ਜੋ ਕਿ ਬੜਾ ਲੇਟੈਸਟ ਇਨਸੀਡੈਂਟ ਹੈ ਕੱਲ ਹੋਇਆ ਜਿਸ ਤਰੀਕੇ ਦੀ ਬਿਆਨਬਾਜ਼ੀ ਚਰਨਜੀਤ ਸਿੰਘ ਚੰਨੀ ਜੋ ਉਮਰਤਾ ਵਰਿੰਗ ਜੀ ਦੇ ਪ੍ਰਚਾਰ ਦੇ ਲਈ ਆਏ ਸੀਗਾ ਗਿੱਦੜਵਾਹ ਦੇ ਵਿੱਚ ਜਿਹੋ ਜੀ ਘਟੀਆ ਕੋਛੀ ਹਲਕੀ ਵਾਹੀਆ ਦਾ ਬਿਆਨਬਾਜ਼ੀ ਉਹ ਕਰਕੇ ਗਏ ਨੇ ਸਿਰਫ ਆਪਦੇ ਸਿਆਸੀ ਵਿਰੋਧੀਆਂ ਨੂੰ ਭੰਡਣ ਦੇ ਲਈ ਉਹ ਦੋ ਕੁੱਤਿਆਂ ਦੀ ਐਗਜ਼ਾਮਪਲ ਜਿਸ ਤਰੀਕੇ ਦੀ ਕੋਟ ਕਰਕੇ ਗਏ ਨੇ ਔਰ ਖਾਸ ਤੌਰ ਤੇ ਮੈਨੂੰ ਮੈਨੂੰ ਸੁਣ ਕੇ ਉਹ ਬੜੀ ਸ਼ਰਮ ਮਹਿਸੂਸ ਹੋਈ ਕਿ ਇਹੋ ਜੇ ਲੀਡਰ ਵੀ ਅੱਜ ਕਾਂਗਰਸ ਪਾਰਟੀ ਕੋਲੇ ਹੋਰ ਬਾਕੀ ਪਾਰਟੀਆਂ ਕੋਲੇ ਹੈਗੇ ਜਿਹੜੇ ਇਹੋ ਜੀ ਮਾਨਸਿਕਤਾ ਰੱਖਦੇ ਨੇ ਔਰ ਖਾਸ ਤੌਰ ਤੇ ਉਹ ਸਿੱਖ ਕੌਮ ਦੇ ਪ੍ਰਤੀ ਜੋ ਸ਼ਬਦਾਵਲੀ ਵਰਤ ਕੇ ਗਏ ਨੇ ਉਹ ਸਿੱਖ ਕੌਮ ਜਿਹੜੀ ਪਿਛਲੇ ਸਮਿਆਂ ਦੇ ਵਿੱਚ ਮੁਗਲਾਂ ਤੇ ਅਫਗਾਨਾਂ ਤੋਂ ਦੇਸ਼ ਦੀਆਂ ਬਹੁਆਂ ਬੇਟੀਆਂ ਨੂੰ ਧੀਆ ਭੈਣਾਂ ਨੂੰ ਬਚਾਉਣ ਦੇ ਲਈ ਆਪਦੀਆਂ ਜਾਨਾਂ ਤੱਕ ਕੁਰਬਾਨ ਕਰਦੇ ਰਹੇ ਨੇ ਉਸ ਕੌਮ ਬਾਰੇ ਤੇ ਉਸ ਕੌਮ ਦੀਆਂ ਧੀਆ ਭੈਣਾਂ ਬਾਰੇ ਜਿਹੋ ਜੀ ਸ਼ਬਦਾਵਲੀ ਉਹ ਵਰਤ ਕੇ ਗਏ ਨੇ ਸਿਰਫ ਆਪ ਦਾ ਸਿਆਸੀ ਵਿਰੋਧੀਆਂ ਨੂੰ ਭੰਡਣ ਦੇ ਲਈ ਉਸ ਤੋਂ ਵਾਹੀਆ ਤੋਂ ਉਸ ਤੋਂ ਗਿਰੀ ਹੋਈ ਗੱਲ ਹੋ ਨਹੀਂ ਸਕਦੀ ਹੈਗੀ ਔਰ ਜਿਹਦੇ ਵਜ੍ਹਾ ਕਰਕੇ ਅੱਜ ਕਾਫੀ ਸਿੱਖ ਬਾਡੀਜ਼ ਨੇ ਵੀ ਉਸ ਗੱਲ ਦਾ ਨੋਟਿਸ ਲਿਆ ਹੈ ਮਹਿਲਾ ਕਮਿਸ਼ਨ ਨੇ ਵੀ ਨੋਟਿਸ ਲਿਆ ਹੈ ਔਰ ਮੈਂ ਸਮਝਦਾ ਕਿ ਇਹ ਜੀ ਘਟੀਆ ਬਿਆਨਬਾਜ਼ੀ ਕਰਨ ਦੇ ਲਈ ਔਰ ਬਦਕਿਸਮਤੀ ਦੀ ਗੱਲ ਕਿ ਸਾਡੀ ਛੋਟੀ ਭੈਣ ਅਮਰਤਾ ਵੜਿੰਗ ਜੋ ਕਿ ਖੁਦ ਆਪ ਉਸ ਕਮਿਊਨਿਟੀ ਦੇ ਵਿੱਚੋਂ ਨੇ ਔਰ ਲੇਡੀ ਨੇ ਉਹ ਉੱਥੇ ਖੜੇ ਸੀਗੇ ਔਰ ਮੁਸਕਰਾ ਰਹੇ ਸੀਗੇ ਤੁਸੀਂ ਕਹਿਣਾ ਕੀ ਚਾਹੁੰਦੇ ਤੁਸੀਂ ਸਮਾਜ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ ਮੈਂ ਇਹ ਮੰਨ ਕੇ ਚੱਲਦਾ ਕਿ ਸਾਰੇ ਦੀ ਸਾਰੀ ਕਾਂਗਰਸ ਪਾਰਟੀ ਨੂੰ ਸਿੱਖ ਸਮਾਜ ਤੋਂ ਪੰਜਾਬ ਤੋਂ ਪੰਜਾਬੀਆਂ ਤੋਂ ਖਾਸ ਕਰਕੇ ਸਾਡੀਆਂ ਧੀਆ ਭੈਣਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਜਿਹੜੀ ਘਟੀਆਂ ਹਲਕੀ ਬਿਆਨਬਾਜ਼ੀ ਚੱਲ ਨਹੀਂ ਸੀ ਚੰਨਿਕਲ ਕਰਕੇ ਵੇਦੇ ਅਮਰਿੰਦਰ ਸਿੰਘ ਰਾਜਾ ਦੇ ਦੋ ਸਪੀਚਸ ਹੋ ਗਏ ਅਸੀਂ ਬਹੁਤ ਸੇ ਬੜਾ ਗ੍ਰੇਸ ਹਸਬ ਨੇ ਕਹਿ ਰਿਹਾ ਕਿ ਸਰਕਾਰ ਪੁਲਿਸ ਉਹਨਾਂ ਦੀ ਗੱਲਬਾਤ ਨਹੀਂ ਤੁੰਦਦੇ ਉਹਨਾਂ ਦੇ ਵਰਕਰਾਂ ਨੂੰ ਦਬਾਇਆ ਨਹੀਂ ਕੋਈ ਉਹਨਾਂ ਨੇ ਸਪੈਸੀਫਿਕ ਐਗਜ਼ਾਮਪਲ ਦਿੱਤੀ ਹੈ ਜੀ ਇਹ ਹਰ ਸਰਪੰਚ ਨੂੰ ਬਲਾਬ ਲਾ ਕੇ ਥਾੜੇ ਜਿ ਬਿਠਾ ਰਹੇ ਨੇ ਨਹੀਂ ਕਿਹੜਾ ਕੋਈ ਕਿਸੇ ਦਾ ਜ਼ਿਕਰ ਕਰਦੇ ਨੇ ਨਹੀਂ ਕਿਸੇ ਕਿਸੇ ਸਰਪੰਚ ਦਾ ਨਾਮ ਲਿਆ ਹੋਵੇ ਉਹਨਾਂ ਨੇ ਨਹੀਂ ਉਹੀ ਹੁੰਦਾ ਜੀ ਇਹ ਵਾਹੀਆ ਤੇ ਬੇਤੁਕੀਆਂ ਗੱਲਾਂ ਨੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦੇਣਾ ਕਿ ਇੱਕ ਬਲਸੋ ਨੂੰ ਕਿਉਂ ਨਹੀਂ ਚੰਗੀ ਲੱਗ ਰਹੀ ਕੱਲ ਰਾਤ ਪੁਲਿਸ ਨੇ ਉਹਨਾਂ ਦੀ ਇੱਕ ਗੱਡੀ ਨੂੰ ਔਰ ਉਹਨਾਂ ਦੇ ਵਰਕਰਸ ਨੂੰ ਕੈਸ਼ ਪੇਮੈਂਟ ਦੇ ਨਾਲ ਫੜਿਆ ਜਦੋਂ ਉਹ ਵੋਟਾਂ ਖਰੀਦਦੇ ਫਿਰ ਰਹੇ ਸੀਗੇ ਤੇ ਰਾਜਾਵੜਿੰਗ ਖੁਦ ਉਥੇ ਆਪ ਆਕੇ ਪੁੱਸ ਵਾਲੇ ਨਾਲ ਲੜਕੇ ਵੀ ਗਏ ਨੇ ਇਸ ਕਰਕੇ ਉਹਨਾਂ ਨੂੰ ਗਿੱਦਰਵਾਹ ਤੇ ਪੰਜਾਬ ਦੀ ਪੁਲਿਸ ਇਹ ਜਿਹੜੀ ਚੰਗੀ ਨਹੀਂ ਲੱਗ ਰਹੀ ਹੈਗੀ ਹੁਣ ਜੋ ਚਾਹੁੰਦੇ ਨੇ ਵੀ ਇਹ ਜਿਹੀਆਂ ਹਲਕੀਆਂ ਘਟੀਆਂ ਹਰਕਤਾਂ ਜੇ ਉਹ ਕਰਦੇ ਰਹਿਣ ਤਾਂ ਐਟਲੀਸਟ ਇਹ ਤਾਂ ਨਾ ਪੁਲਿਸ ਨਾ ਇਲੈਕਸ਼ਨ ਕਮਿਸ਼ਨ ਨਾ ਸਰਕਾਰ ਨਾ ਕਾਨੂੰਨ ਇਹਦਾ ਕੋਈ ਵੀ ਲਾਅ ਨਹੀਂ ਕਰਦਾ ਪਰ ਇਸ ਤੋਂ ਇਲਾਵਾ ਜੀ ਹੁਣ ਇੱਕ ਦਿਨ ਪਹਿਲਾਂ ਹੀ ਇੱਕ ਹੋਰ ਬਿਆਨ ਆਇਆ ਕਰਨ ਦੀ ਸੀਨੀਅਰ ਵੱਲੋਂ ਆਇਆ ਗਿਆ ਹੈ ਕਿ ਗੁੱਸੇ ਦੀ ਗੱਲ ਰੱਖੀ ਹੈ ਉਤੇ ਆ ਕੇ ਮਹਿਲਾ ਕਮਿਸ਼ਨ ਚ ਪੇਰੋਂ ਕੋੜਾ ਨੇ ਇਨਕਾਰ ਕਰਤਾ ਕਿਉਂਕਿ ਨੋਟਿਸ ਆ ਰਹੀ ਕੀਤਾ ਸੀ ਤਾਂ ਉਹ ਕਹਿ ਰਹੇ ਨੇ ਕਿ ਕੋਈ ਪਹਿਲੀ ਵਾਰ ਨਹੀਂ ਹੋਇਆ ਪਹਿਲਾਂ ਵੀ ਜਿਹੜਾ ਜਲੰਧਰ ਚੋਰਾ ਸੀਗਾ ਉਸ ਤਰ੍ਹਾਂ ਦੀ ਬਿੰਦੂ ਹੀ ਟਾਰਗੇਟ ਕੀਤੀ ਕੋਈ ਕੀਤੀ ਸੀ ਆਮ ਆਦੀ ਪਾਰਟੀ ਨੇ ਨਹੀਂ ਟਾਰਗੇਟ ਕਰਨ ਉਹ ਐਡੇ ਕਿੱਡੇ ਇੱਕ ਖੱਬੀ ਖਾਨ ਨੇ ਜੀ ਸਵਾਲ ਇਹ ਹੈ ਵੀ ਜਦੋਂ ਗਲਵਾਹੀਆਤ ਕਰਨਗੇ ਜਿਹੜਾ ਬੰਦਾ ਵਾਹੀਆਤ ਹਲਕੀ ਗਿਰੀ ਹੋਈ ਕਰੂਗਾ ਕਿਸੇ ਦੀ ਸ਼ਾਨ ਦੇ ਖਿਲਾਫ ਕਰੂਗਾ ਕਿਸੇ ਦੇ ਮਾਨ ਸਤਕਾਰ ਦੇ ਖਿਲਾਫ ਕਰੂਗਾ ਕਿਸੇ ਨੂੰ ਨੀਚਾ ਦਿਖਾਉਣ ਦੇ ਲਈ ਪੱਦੀ ਔਰ ਹਲਕੀ ਸ਼ਬਦਾਵਲੀ ਵਰਤੂਗਾ ਉਸੇ ਬੰਦੇ ਨੂੰ ਚਾਹੇ ਮਹਿਲਾ ਕਮਿਸ਼ਨ ਹੈ ਜਾਂ ਕੋਈ ਹੋਰ ਕਮਿਸ਼ਨ ਹੈ ਉਸੇ ਨੂੰ ਨੋਟਿਸ ਕਰੂਗਾ ਇਹ ਇਹ ਕਹਿ ਕੇ ਜੰਨੀ ਸਾਹਿਬ ਤੁਹਾਡੀ ਜਾਨ ਨਹੀਂ ਛੁੱਟਣੀ ਕਿ ਮੈਂ ਪੇਸ਼ ਨਹੀਂ ਹੋਣਾ ਜਾਂ ਇਹ ਕਹਿ ਕੇ ਕਿ ਮੈਨੂੰ ਟਾਰਗੇਟ ਕੀਤਾ ਜਾਂਦਾ ਤੁਹਾਡੀ ਜਾਨ ਨਹੀਂ ਛੁੱਟਣੀ ਹੈਗੀ ਆਪਦੀ ਜ਼ੁਬਾਨ ਤੇ ਕੰਟਰੋਲ ਕਰਨਾ ਸਿੱਖੋ ਤੁਸੀਂ ਕਈ ਵਾਰ ਦੇ ਐਮਐਲਏ ਹੋ ਮੰਤਰੀ ਰਹੇ ਹੋ ਮੁੱਖ ਮੰਤਰੀ ਰਹੇ ਹੋ ਤੇ ਦੋ ਵਾਰ ਦੋ ਲਗਾਤਾਰ ਦੋ ਸੀਟਾਂ ਤੋਂ ਹਾਰੇ ਵੀ ਹੋ ਤੇ ਫਿਰ ਵੀ ਕੁਝ ਖੁਸ਼ਕਿਸਮਤੀ ਦੇ ਨਾਲ ਤੁਸੀਂ ਐਮਪੀ ਜੀ ਇੱਕ ਵਾਰੀ ਬਣ ਗਏ ਤੇ ਆਪਦੀ ਜ਼ਬਾਨ ਜ਼ਬਾਨ ਦੇ ਉੱਪਰ ਕਾਬੂ ਕਿਵੇਂ ਪਾਉਣਾ